ਸਤਿ ਸ੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਆ ਤੁਹਾਡਾ ਸਾਰਿਆਂ ਦਾ ਸੰਦੀਪ ਸਿੰਘ ਮੋਮਨਾਬਾਦੀ ਦੇ ਵੱਲੋਂ ਸਾਡੇ ਅੱਜ ਦੇ ਇਸ blog ਦੇ ਵਿੱਚ। ਅੱਜ ਅਸੀਂ ਚੱਲੇ ਹਾਂ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ। ਨਾਲ ਮੌਜੂਦ ਨੇ kup_kalan ਦੇ ਬੱਚੇ ਤੇ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਸਾਹਿਬਾਨ। ਅੱਜ ਦੀਵਾਨ ਹਾਲ ਮੰਜੀ ਸਾਹਿਬ ਸ੍ਰੀ ਅੰਮ੍ਰਿਤਸਰ ਵਿਖੇ ਪੰਜਾਬ educate project ਦੇ ਵੱਲੋਂ ਪੂਰੇ ਪੰਜਾਬ ਦੇ ਵਿੱਚੋਂ ਜੇਤੂ ਬੱਚਿਆਂ ਦਾ ਜਿਹੜਾ ਸਨਮਾਨ ਆ ਉਹ ਉੱਥੇ ਕੀਤਾ ਜਾਣਾ, ਜਿਹਦੇ ਵਿੱਚ ਗੁਰਦੁਆਰਾ ਸਾਹਿਬ kup_kalan ਦੇ ਸਟੂਡੈਂਟ ਉਹ ਵੀ ਮੌਜੂਦ ਨੇ। ਅੰਮ੍ਰਿਤ ਵੇਲੇ 4 ਵਜੇ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਇੱਥੋਂ ਅੰਮ੍ਰਿਤਸਰ ਦੇ ਲਈ ਅਸੀਂ ਰਵਾਨਾ ਹੋਏ।
ਸਤਿ ਸ੍ਰੀ ਅਕਾਲ।
ਰਸਤੇ ਦੇ ਵਿੱਚ ਬੱਚਿਆਂ ਦੇ ਵੱਲੋਂ ਜਿਹੜਾ ਕੀਰਤਨ ਆ ਉਹ ਵੀ ਅੰਮ੍ਰਿਤ ਵੇਲੇ ਕੀਤਾ ਗਿਆ, ਕਿਉਂਕਿ ਜਿਹੜਾ ਹਾਰਮੋਨੀਅਮ ਆ ਆਪਣਾ ਇਹ ਵੀ ਬੱਚੇ ਨਾਲ ਲੈ ਕੇ ਗਏ ਸੀ।
ਅੱਲਾ ਵਾਹਿਗੁਰੂ ਖੁਦਾ ਦਾ ਨਾਮ ਇੱਕੋ ਹੈ, ਪਰਮਾਤਮਾ
ਅੱਲਾ ਵਾਹਿਗੁਰੂ ਖੁਦਾ ਦਾ ਨਾਮ ਇੱਕੋ ਹੈ, ਪਰਮਾਤਮਾ ਪੈ ਗਈ ਦੁਨੀਆ। ਅੱਲਾ ਵਾਹਿਗੁਰੂ ਖੁਦਾ ਦਾ ਨਾਮ ਇੱਕੋ ਹੈ, ਪਰਮਾਤਮਾ ਪੈ ਗਈ ਦੁਨੀਆ।
ਪਰਮਾਤਮਾ ਦੀ ਪੈ ਗਈ ਦੁਨੀਆ। ਪਰਮਾਤਮਾ ਦੀ ਪੈ ਗਈ ਦੁਨੀਆ।
ਪਰਮਾਤਮਾ ਦੀ ਪੈ ਗਈ ਦੁਨੀਆ। ਪਰਮਾਤਮਾ ਦੀ ਪੈ ਗਈ ਦੁਨੀਆ।
ਪਰਮਾਤਮਾ ਦੀ ਪੈ ਗਈ ਦੁਨੀਆ। ਪਰਮਾਤਮਾ ਦੀ ਪੈ ਗਈ ਦੁਨੀਆ।
ਪਰਮਾਤਮਾ ਦੀ ਪੈ ਗਈ ਦੁਨੀਆ। ਪਰਮਾਤਮਾ ਦੀ ਪੈ ਗਈ ਦੁਨੀਆ। ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ। ਪੁਰਜਾ ਪੁਰਜਾ ਕਟ ਮਰੈ, ਕਟ ਮਰੈ, ਕਟ ਮਰੈ। ਪੁਰਜਾ ਪੁਰਜਾ ਕਟ ਮਰੈ। ਸਾਡੇ ਖੇਤ।
ਕਬੂਲ ਹੈ। ਪਹਿਲਾ ਮਰਨ ਕਬੂਲ ਹੈ ਜੀ।
ਕਬੂਲ ਹੈ, ਪਹਿਲਾ ਮਰਨ ਕਬੂਲ ਹੈ, ਜੀਵਨ ਕੀ ਛੱਡ ਆਸ।
ਉਹ ਸਭਨਾ ਕੀ ਰੇਣੁਕਾ।
ਸਭਨਾ ਕੀ ਰੇਣੁਕਾ ਤੋ ਆਓ ਹਮਾਰੇ ਪਾਸ, ਹਮਾਰੇ ਪਾਸ, ਸੂਰਾ ਸੋ ਪਹਿਚਾਨੀਐ। ਹਾਂਜੀ ਦੋਸਤੋ, ਕਈ ਘੰਟੇ ਦਾ ਸਫ਼ਰ ਆ ਜਿਹੜਾ ਉਹ ਤੈਅ ਕਰ ਲਿਆ ਸੀ ਤੇ ਕੋਸੀ ਕੋਸੀ ਧੁੱਪ ਆ ਉਹ ਵੀ ਨਿਕਲ ਆਈ ਸੀ ਤੇ ਪ੍ਰਬੰਧਕ ਸਾਹਿਬਾਨ ਜਿਹੜੀ ਚਾਹ ਉਹ ਵੀ ਨਾਲ ਹੀ ਲੈ ਕੇ ਆਏ ਸੀ। ਚਾਹ ਤੇ ਬਿਸਕਟ ਬੱਚਿਆਂ ਨੂੰ ਰਾਹ ਦੇ ਵਿੱਚ ਅਸੀਂ ਬੱਸ ਰੋਕ ਕੇ ਸਾਰੇ ਬੱਚਿਆਂ ਨੇ ਗਰਮ ਗਰਮ ਚਾਹ ਛਕੀ, ਨਾਲ ਬਿਸਕਟ ਛਕੇ। ਇੱਥੋਂ ਫੇਰ ਅੱਗੇ ਦੇ ਲਈ ਜਿਹੜੇ ਅਸੀਂ ਆ ਰਵਾਨਾ ਹੋ ਗਏ ਤੇ ਕੁਝ ਹੀ ਸਮੇਂ ਦੇ ਬਾਅਦ ਅਸੀਂ ਜਿਹੜਾ ਗੋਲਡਨ ਗੇਟ ਸ੍ਰੀ ਅੰਮ੍ਰਿਤਸਰ ਉੱਥੇ ਪਹੁੰਚ ਗਏ। ਹੁਣ ਲਗਭਗ ਅਸੀਂ ਪਹੁੰਚ ਹੀ ਗਏ ਸੀ। ਜਿਹੜਾ ਸਫ਼ਰ ਸੀ ਉਹ ਬਹੁਤ ਹੀ ਕੁਝ ਕੁ ਮਿੰਟਾਂ ਦਾ, ਬਹੁਤ ਥੋੜ੍ਹਾ ਸਫ਼ਰ ਰਹਿ ਗਿਆ ਸੀ। ਹਾਂਜੀ ਦੋਸਤੋ, ਅਸੀਂ ਪਹੁੰਚ ਗਏ ਸ੍ਰੀ ਅੰਮ੍ਰਿਤਸਰ ਤੇ ਜਿਹੜੀ ਬੱਸ ਆ ਉਹ ਇੱਥੇ ਪਾਰਕਿੰਗ ਦੇ ਵਿੱਚ ਲਗਾ ਦਿੱਤੀ। ਇੱਥੇ ਹੋਰ ਵੀ ਵੱਖ-ਵੱਖ ਸਕੂਲਾਂ ਦੀਆਂ ਜਿਹੜੀਆਂ ਬੱਸਾਂ ਸੀ ਉਹ ਵੀ ਇੱਥੇ ਆਈਆਂ ਹੋਈਆਂ ਸੀਗੀਆਂ, ਕਿਉਂਕਿ ਜਿਹੜਾ ਪੰਜਾਬ educate project ਦਾ ਇਹ ਪ੍ਰੋਗਰਾਮ ਹੈਗਾ, ਇਹ ਸਾਰੇ ਪੰਜਾਬ ਦੇ ਵਿੱਚ ਹੀ ਪੰਜਾਬ ਭਰ ਤੋਂ ਸਟੂਡੈਂਟ ਜਿਹੜੇ ਇੱਥੇ ਆਏ ਸੀਗੇ ਤੇ ਬੱਸਾਂ ਨੂੰ ਵੀ ਬਕਾਇਦਾ ਨੰਬਰ ਦਿੱਤੇ ਗਏ ਸੀ ਤੇ ਸਾਰੀਆਂ ਬੱਸਾਂ ਦੀ ਜਿਹੜੀ ਪਾਰਕਿੰਗ ਆ ਉਹ ਵੀ ਇੱਕ ਥਾਂ ਦੇ ਉੱਤੇ ਅਕਾਲੀ ਬਾਬਾ ਫੂਲਾ ਸਿੰਘ ਵਾਲੇ ਗੁਰਦੁਆਰੇ ਜਿਹੜੀ ਪਾਰਕਿੰਗ ਆ ਉੱਥੇ ਪ੍ਰਬੰਧ ਕੀਤਾ ਗਿਆ ਸੀਗਾ ਤੇ ਸਾਰੇ ਬੱਚੇ ਇੱਥੇ ਜਿਹੜੇ ਪਹੁੰਚੇ ਤੇ ਇੱਥੋਂ ਬੱਸ ਵਿੱਚੋਂ ਉਤਰ ਕੇ ਜਿਹੜਾ ਅੱਗੇ ਦਰਬਾਰ ਸਾਹਿਬ ਦੇ ਲਈ ਰਸਤੇ ਨੂੰ ਪੈਦਲ ਤੁਰ ਕੇ ਜਾਣਾ ਸੀਗਾ ਤੇ ਉਹ ਅਸੀਂ ਇੱਥੋਂ ਪਹੁੰਚ ਗਏ ਤੇ ਹੁਣ ਅੱਗੇ ਦੇ ਲਈ ਜਿਹੜਾ ਪੈਦਲ ਰਸਤਾ ਉਹ ਤੈਅ ਕਰਨਾ। ਤੇ ਇੱਥੋਂ ਬੱਚੇ ਜਿਹੜੇ ਤੁਰ ਪਏ ਗਰੁੱਪ ਦੇ ਵਿੱਚ ਅਸੀਂ ਸਾਰੇ ਜਾਣੇ ਤੇ ਜਿਹੜੇ ਹੋਰ ਸਕੂਲਾਂ ਦੇ ਬੱਚੇ ਸੀਗੇ ਉਹ ਵੀ ਨਾਲ ਮੌਜੂਦ ਸੀਗੇ ਤੇ ਇੱਥੋਂ ਸਾਰੇ ਜਿਹੜੇ ਪੈਦਲ ਰਸਤੇ ਦੇ ਲਈ ਸ੍ਰੀ ਦਰਬਾਰ ਸਾਹਿਬ ਨੂੰ ਜਾਣ ਦੇ ਲਈ ਰਵਾਨਾ ਹੋਏ। ਇੱਕ ਗੱਲ ਬੜੀ ਵੇਖਣ ਵਾਲੀ ਸੀ ਕਿ ਸਾਰੇ ਜਿਹੜੇ ਬੱਚੇ ਆ ਬਹੁਤ ਸੋਹਣੇ ਨਜ਼ਰ ਆ ਰਹੇ ਸੀ, ਕਿਉਂਕਿ ਸਾਰਿਆਂ ਦੇ ਲਗਭਗ ਇੱਕੋ ਜਿਹੀਆਂ ਵਰਦੀਆਂ ਪਾਈਆਂ ਹੋਈਆਂ ਸੀ, ਨਾਲ ਕੇਸਰੀ ਦੁਪੱਟੇ, ਨੀਲੇ ਕੋਟ ਤੇ ਨੀਲੀਆਂ ਕੇਸਰੀ ਪੱਗਾਂ ਦੇ ਨਾਲ ਜਿਹੜਾ ਸਾਰਾ ਸ਼ਹਿਰ ਆ ਅੱਜ ਉਹ ਰੰਗਿਆ ਨਜ਼ਰ ਆ ਰਿਹਾ ਸੀ, ਕਿਉਂਕਿ ਜਿਹੜੇ ਪੰਜਾਬ ਭਰ ਤੋਂ ਕਰੀਬ 6000 ਜਿਹੜੇ ਬੱਚੇ ਸੀ ਉਹਨਾਂ ਦਾ ਸਨਮਾਨ ਹੋਣਾ ਸੀ, ਉਹ ਸਾਰੇ ਬੱਚੇ ਇੱਥੇ ਪਹੁੰਚੇ ਹੋਏ ਸੀ। ਲਓ ਜੀ ਦੋਸਤੋ, ਹੁਣ ਅਸੀਂ ਪਹੁੰਚ ਚੁੱਕੇ ਹਾਂ ਸ੍ਰੀ ਦਰਬਾਰ ਸਾਹਿਬ ਤੇ ਸਾਰੇ ਬੱਚੇ।
ਬੋਲੇ ਸੋ ਨਿਹਾਲ।
ਬੱਚੇ ਪੂਰੀ ਚੜ੍ਹਦੀ ਕਲਾ 'ਚ ਸੀ ਤੇ ਪੂਰੇ ਉਤਸ਼ਾਹ ਦੇ ਨਾਲ ਜੈਕਾਰੇ ਲਾ ਰਹੇ ਸੀ। ਉਸ ਤੋਂ ਬਾਅਦ ਅਸੀਂ ਜੋੜਾ ਘਰ ਪਹੁੰਚ ਕੇ ਉੱਥੇ ਜਿਹੜੇ ਆਪਣੇ ਜੋੜੇ ਆ ਉਹ ਜਮ੍ਹਾਂ ਕਰਵਾਏ ਤੇ ਅਸੀਂ ਪਹੁੰਚ ਗਏ ਦੀਵਾਨ ਹਾਲ ਮੰਜੀ ਸਾਹਿਬ, ਜਿੱਥੇ ਜਿਹੜਾ ਅੱਜ ਦਾ ਪ੍ਰੋਗਰਾਮ ਆ educate_punjab_project ਦਾ, ਉਹ ਸਾਰਾ ਪ੍ਰੋਗਰਾਮ ਇੱਥੇ ਰੱਖਿਆ ਹੋਇਆ ਸੀ ਤੇ ਸਾਡੇ ਜਾਂਦਿਆਂ ਨੂੰ ਬਹੁਤ ਹੀ ਸੋਹਣਾ ਕੀਰਤਨ ਹੋ ਰਿਹਾ ਸੀ। ਨਿੱਕੀਆਂ ਨਿੱਕੀਆਂ ਬੱਚੀਆਂ ਜਿਹੜਾ ਢਾਡੀ ਜਥਾ ਬਹੁਤ ਸੋਹਣੀ ਜਿਹੜੀ ਵਾਰ ਆ ਉਹ ਗਾ ਰਿਹਾ ਸੀ ਤੇ ਮੈਂ ਸੋਚਿਆ ਇਸ ਨੂੰ ਵੀ ਜ਼ਰੂਰ ਥੋੜ੍ਹਾ ਬਹੁਤ ਰਿਕਾਰਡ ਕੀਤਾ ਜਾਵੇ।
ਜਦ ਤਕਦੀਰ ਦੇ ਲੇਖੇ ਪਰਉਪਕਾਰੀ ਲੋਕਾਂ ਦੀ, ਉਦੋਂ ਉਜੜਦੇ ਜੜ ਪਾਪੀ ਹੰਕਾਰੀ ਲੋਕਾਂ ਦੀ, ਉਦੋਂ ਉਜੜਦੇ ਜੜ ਪਾਪੀ ਹੰਕਾਰੀ ਲੋਕਾਂ ਦੀ। ਜ਼ੁਲਮ ਰਾਜ ਦਾ ਤਖਤ ਹਿਲਾਉਂਦਾ ਖੂਨ ਸ਼ਹੀਦਾਂ ਦਾ, ਜਦ ਵੀ ਡੁੱਲਦਾ ਜੁਗ ਪਲਟਾਉਂਦਾ ਖੂਨ ਸ਼ਹੀਦਾਂ ਦਾ, ਜਦ ਵੀ ਡੁੱਲਦਾ ਜੁਗ ਪਲਟਾਉਂਦਾ ਖੂਨ ਸ਼ਹੀਦਾਂ ਦਾ। ਇਸ ਤੇ ਡੁੱਲੀਆਂ ਜਾਣ ਬਦਲ ਤਕਦੀਰਾਂ ਕੌਮ ਦੀਆਂ, ਗੂੜ੍ਹਾ ਰੰਗ ਵਟਾ ਜਾਵਣ ਤਸਵੀਰਾਂ ਕੌਮ ਦੀਆਂ, ਗੂੜ੍ਹਾ ਰੰਗ ਵਟਾ ਜਾਵਣ ਤਸਵੀਰਾਂ ਕੌਮ ਦੀਆਂ। ਏਕਤਾ ਦੀ ਬਣੀ ਖਾਰ ਲਿਆਉਂਦਾ ਖੂਨ ਸ਼ਹੀਦਾਂ ਦਾ, ਜਦ ਵੀ ਡੁੱਲਦਾ ਜੁਗ ਪਲਟਾਉਂਦਾ ਖੂਨ ਸ਼ਹੀਦਾਂ ਦਾ, ਜਦ ਵੀ ਡੁੱਲਦਾ ਜੁਗ ਪਲਟਾਉਂਦਾ ਦਾ ਖੂਨ ਸ਼ਹੀਦਾਂ ਦਾ।
ਉਸ ਤੋਂ ਬਾਅਦ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ, ਉਹ ਆਈਆਂ ਹੋਈਆਂ ਸੰਗਤਾਂ ਨੂੰ ਸੰਬੋਧਨ ਕਰ ਰਹੇ ਸਨ।
ਇਹ ਉਹ ਥਾਂ ਵਾ ਜਿੱਥੇ ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ ਨੇ ਮੱਸੇ ਰੰਗੜ ਦਾ ਸਿਰ ਵੱਢਿਆ। ਇਹ ਉਹ ਥਾਂ ਵਾ ਜਿੱਥੇ ਬਾਬਾ ਦੀਪ ਸਿੰਘ ਸੀਸ ਤਲੀ ਤੇ ਰੱਖ ਕੇ ਲੜਿਆ ਤੇ ਦਰਬਾਰ ਸਾਹਿਬ ਦੀ ਅਜ਼ਮਤ ਲਈ ਸ਼ਹਾਦਤ ਪਾ ਗਿਆ। ਇਹ ਉਹ ਥਾਂ ਵਾ ਜਿੱਥੇ 1984 ਦੇ ਵਿੱਚ ਸਾਡੇ ਥੋੜ੍ਹੇ ਜਿਹੇ ਸਿੰਘ ਸੰਤ ਬਾਬਾ ਜਰਨੈਲ ਸਿੰਘ ਦੀ ਅਗਵਾਈ ਦੇ ਵਿੱਚ ਲੱਖਾਂ ਦੀ ਫੌਜ ਦੇ ਨਾਲ ਟੱਕਰ ਕੇ ਸ਼ਹੀਦ ਹੋ ਗਏ। ਇਸ ਕਰਕੇ ਜਦੋਂ ਵੀ ਦਰਬਾਰ ਸਾਹਿਬ ਆਉਣਾ ਹੈ, ਆਪਾਂ ਇੱਥੋਂ ਸਿੱਖੀ ਦੀ ਦਾਤ ਤੇ ਚੜ੍ਹਦੀ ਕਲਾ ਲੈ ਕੇ ਜਾਣੀ ਤੇ ਚੜ੍ਹਦੀ ਕਲਾ 'ਚ ਰਹਿਣਾ ਹੈ। ਤੇ ਜੇ ਜ਼ਿੰਦਗੀ 'ਚ ਫਤਿਹ ਚਾਹੁੰਦੇ ਆ ਤੇ ਗੁਰਬਾਣੀ ਦੇ ਲੜ ਲੱਗਣਾ, ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗਣਾ। ਗੁਰੂ ਕਿਰਪਾ ਕਰੇ, ਗੁਰੂ ਮਿਹਰ ਕਰੇ। ਵਿਦਿਆ ਵਿਚਾਰੀ ਤਾਂ ਪਰਉਪਕਾਰੀ। ਵਿਦਿਆ ਦਾ ਤਾਂ ਹੀ ਲਾਭ ਆ ਜੇ ਆਪਾਂ ਇਹਦੇ ਰਾਹੀਂ ਪਰਉਪਕਾਰ ਕਰੀਏ, ਭਲਾ ਕਰੀਏ, ਗੁਰੂ ਨੂੰ ਯਾਦ ਰੱਖੀਏ, ਸ਼ਹੀਦਾਂ ਨੂੰ ਚੇਤਿਆਂ 'ਚ ਰੱਖੀਏ, ਗੁਰੂ ਦੇ ਮਾਰਗ ਤੇ ਚੱਲੀਏ ਤੇ ਏਕਤਾ 'ਚ ਰਹੀਏ। ਇਹਦੇ ਵਿੱਚ ਇੱਕ ਦੂਜੇ ਦੀ ਕਦਰ ਕਰੀਏ, ਸਤਿਕਾਰ, ਰਿਸਪੈਕਟ ਕਰੀਏ, ਕਿਸੇ ਨੂੰ ਮਾੜਾ ਨਹੀਂ ਕਹਿਣਾ, ਚੁਗਲੀ ਨਿੰਦਿਆ ਨਹੀਂ ਕਰਨੀ। ਭਾਈ ਸਾਹਿਬ ਭਾਈ ਜਸਬੀਰ ਸਿੰਘ ਜੀ ਖਾਲਸਾ ਖੰਨੇ ਵਾਲੇ, ਉਹ ਆਮ ਹੀ ਕਿਹਾ ਕਰਦੇ ਸੀ, ਸਿੱਖ ਕਿਸੇ ਦੂਜੇ ਸਿੱਖ ਦੀ ਬੁਰਾਈ ਨਹੀਂ ਕਰਦਾ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਸਰਦਾਰ ਅਮਰੀਕ ਸਿੰਘ ਜੀ ਰਾਠੌਰ ਜੋ ਯੂਕੇ ਤੋਂ ਆਏ ਨੇ, ਉਹ ਵੀ ਹਾਜ਼ਰੀਆਂ ਭਰ ਰਹੇ ਨੇ। ਭਾਈ ਜਗਦੀਸ਼ ਸਿੰਘ ਜੀ ਵਡਾਲਾ, ਪੰਥ ਦੇ ਵਿਦਵਾਨ ਢਾਡੀ ਗਿਆਨੀ ਬਲਵਿੰਦਰ ਸਿੰਘ ਜੀ ਆਲਮਗੀਰ ਵਾਲੇ, ਹੋਰ ਪੰਥਕ ਸ਼ਖਸੀਅਤਾਂ ਸਟੇਜ ਤੇ ਹਾਜ਼ਰੀ ਭਰ ਰਹੀਆਂ ਨੇ। ਸਭਨਾਂ ਦਾ ਧੰਨਵਾਦ, ਜੀ ਆਇਆਂ ਨੂੰ। ਸਤਿਗੁਰੂ ਇਹਨਾਂ ਬੱਚਿਆਂ ਤੇ ਮਿਹਰਾਂ ਭਰਿਆ ਹੱਥ ਰੱਖਣ। ਜਿਵੇਂ ਇਹਨਾਂ ਬੱਚਿਆਂ ਨੇ ਪਿਛਲੇ ਸਮੇਂ ਹੋਈਆਂ ਪ੍ਰਤੀਯੋਗਤਾਵਾਂ ਵਿੱਚ ਹਿੱਸਾ ਲੈ ਕੇ ਕਾਮਯਾਬੀ ਹਾਸਲ ਕੀਤੀ ਹੈ, ਸਤਿਗੁਰੂ ਆਉਣ ਵਾਲੇ ਸਮੇਂ 'ਚ ਵੀ ਇਹਨਾਂ ਬੱਚਿਆਂ ਨੂੰ ਇਸੇ ਤਰ੍ਹਾਂ ਚੜ੍ਹਦੀ ਕਲਾ ਦੇ ਵਿੱਚ ਇਹ ਸੇਵਾਵਾਂ ਕਰਨ ਦਾ ਬਲ ਬਖਸ਼ਿਸ਼ ਕਰਨ। ਸੋ ਨਾਲ ਹੀ ਜਿੱਥੇ ਬੱਚਿਆਂ ਦਾ ਸਨਮਾਨ ਕੀਤਾ ਜਾ ਰਿਹਾ ਹੈ, ਇਹਨਾਂ ਤੋਂ ਉਪਰੰਤ ਸੋ ਡਾਕਟਰ ਸਰਬਜੀਤ ਸਿੰਘ ਅਤੇ ਬੀਬੀ ਜਲਜੀਤ ਕੌਰ, ਉਹਨਾਂ ਦਾ ਵੀ ਸਨਮਾਨ ਜਿਹੜਾ ਹੈ ਸਟੇਜ ਵੱਲੋਂ ਕੀਤਾ ਜਾਣਾ ਹੈ। ਸੋ ਨਾਲ ਹੀ
ਹਾਂਜੀ ਦੋਸਤੋ, ਇਸ ਤੋਂ ਬਾਅਦ ਅਸੀਂ ਪਹੁੰਚ ਗਏ ਦਰਬਾਰ ਸਾਹਿਬ ਮੱਥਾ ਟੇਕਣ। ਇੱਥੇ ਵੀ ਜਿਹੜੇ ਬੱਚੇ ਸੀ ਬਹੁਤ ਹੀ ਉਤਸ਼ਾਹ ਦੇ ਵਿੱਚ ਸੀ।
ਦਰਬਾਰ ਸਾਹਿਬ ਮੱਥਾ ਟੇਕਣ ਤੋਂ ਬਾਅਦ ਗੁਰੂ ਕਾ ਲੰਗਰ ਛਕ ਕੇ ਉਸ ਤੋਂ ਬਾਅਦ ਅਸੀਂ ਅੱਗੇ ਦੇ ਲਈ ਰਵਾਨਾ ਹੋ ਗਏ ਤੇ ਰਸਤੇ ਵਿੱਚ ਗੁਰਦੁਆਰਾ ਬਾਬਾ ਬਕਾਲਾ ਉਸ ਸਥਾਨ ਤੇ ਮੱਥਾ ਟੇਕਿਆ। ਦੋਸਤੋ, kup_kalan ਦੇ ਨਾ ਸਾਰੇ ਹੀ ਬੱਚਿਆਂ ਦਾ ਜਿਹੜਾ ਬਹੁਤ ਵਧੀਆ ਉੱਥੇ ਸਨਮਾਨ ਹੋਇਆ ਤੇ ਬਹੁਤ ਵਧੀਆ ਇਹਨਾਂ ਨੂੰ ਇਨਾਮ ਮਿਲੇ। ਸੋ ਬੱਚਿਆਂ ਦੀ ਗਿਣਤੀ ਜ਼ਿਆਦਾ ਹੋਣ ਕਰਕੇ ਜਿਹੜੇ ਇਨਾਮ ਆ ਉਹ ਉਹਨਾਂ ਨੇ ਪ੍ਰਬੰਧਕਾਂ ਨੂੰ ਸੌਂਪ ਦਿੱਤੇ ਨੇ। ਬਹੁਤ ਹੀ ਵਧੀਆ ਇਨਾਮ ਨੇ, ਜਿਹਦੇ ਵਿੱਚ ਸਾਡੀ ਇੱਕ ਬੱਚੀ ਬਬਲੀ ਨੂੰ ਉਹਨੂੰ ਲੈਪਟਾਪ ਵੀ ਮਿਲਿਆ। ਬਾਕੀ ਬੱਚਿਆਂ ਨੂੰ ਵੀ ਹੋਰ ਵੱਡੇ ਵੱਡੇ ਇਨਾਮ ਮਿਲੇ ਨੇ, ਉਹਨਾਂ ਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਦਿੱਤੇ ਜਾਣੇ ਨੇ। ਥੋੜ੍ਹਾ ਜਿਹਾ ਇੰਤਜ਼ਾਰ ਕਰੋ ਜੀ, ਉਹ ਵੀ ਵੀਡੀਓ ਜਲਦੀ ਹੀ ਤੁਹਾਡੇ ਨਾਲ ਸਾਂਝੀ ਕਰਾਂਗੇ।
ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਦੇਖਦੇ ਰਹੋ The Real Punjab।